जय शंकर जी की जय भोलेनाथ आज असी पठानकोट ਦੇ ਵਿੱਚ ਆ ਔਰ ਭਗਵਾ ਸੇਨਾ Shiv ਸੇਨਾ ਸਰਾਤਰ ਕ੍ਰਾਂਤੀ ਦਲ ਇੱਕ ਸਮੂਹਿਕ ਬੈਠਕ ਹੋਈ ਹੈ ਜਿਸ ਦੇ ਵਿੱਚ ਕੁਝ ਲੋਕਲ ਮੁੱਦਿਆਂ ਨੂੰ ਲੈ ਕੇ ਔਰ ਕੁਝ ਰਾਜਨੀਤਿਕ ਮੁੱਦਿਆਂ ਨੂੰ ਲੈ ਕੇ ਚਰਚਾ ਹੋਈ ਹੈ ਔਰ ਇਸ ਮੁੱਦਿਆਂ ਦੇ ਵਿੱਚ ਮੈਂ ਇਹ ਨਾਲ ਜ਼ਰੂਰ ਕਹਿ ਸਕਦਾ ਕਿ ਅਗਰ ਅੱਜ ਅਸੀਂ ਇਹਦੇ ਵਿੱਚ ਇਨਵੋਲਵਮੈਂਟ ਨਹੀਂ ਕੀਤੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਆਸ-ਪਾਸ ਦਾ ਮਾਹੌਲ ਇੰਨਾ ਕਿ ਜ਼ਿਆਦਾ ਖਰਾਬ ਹੋ ਜਾਏਗਾ ਕਿ ਸਾਡੇ ਜੋ ਸਮਾਜਿਕ ਲੋਕ ਨੇ ਜਾਂ ਕੁਝ ਵਿਸ਼ੇਸ਼ ਸਮੁਦਾਇ ਦੇ ਲੋਕ ਨੇ ਉਹਨਾਂ ਨੂੰ ਇਥੋਂ ਪੰਜਾਬ ਛੱਡ ਕੇ ਦੌੜਨਾ ਪਵੇਗਾ। ਰਾਹੁਲ ਗਾਂਧੀ ਜੀ ਨੇ ਇੱਕ ਮੁੱਦਾ ਚੱਕਿਆ ਕਿ ਜਿਹੜੇ ਕਾਫੀ ਜਾਲੀ ਵੋਟ ਜਿਹੜੇ ਉਹਨਾਂ ਨੇ ਫੇਸ ਆਊਟ ਕੀਤੇ ਨੇ ਲੇਕਿਨ ਸਾਡੇ ਸਨਾਤਨ ਕਾਂਤੀਦਰ ਉਹ ਲੋਕ ਗੁਰਦਾਸਪੁਰ ਤੋਂ ਇਹ ਬਹੁਤ ਸਮੇਂ ਤੋਂ ਇਸ ਚੀਜ਼ ਦੇ ਉੱਪਰ ਜਿਹੜਾ ਵਰਕ ਕੀਤਾ ਜਾ ਰਿਹਾ ਹੈ। ਔਰ ਇਹ ਪ੍ਰਸ਼ਾਸਨ ਕੋਲੋਂ ਕੋ ਜਵਾਬ ਵੀ ਮੰਗੇ ਗਏ ਨੇ ਜਿਹੜੇ ਹਜੇ ਤੱਕ ਸਾਨੂੰ ਮਿਲੇ ਨਹੀਂ ਹੈ ਅਸੀਂ ਇੱਕ ਮੰਗ ਕੀਤੀ ਸੀਗੀ ਕਿ ਕੁਝ ਹੀ ਸਮੇਂ ਦੇ ਵਿੱਚ ਕੁ ਵਿਸ਼ੇਸ਼ ਸਮੂਹਾਂ ਦੇ ਲੋਕ ਜਿਹੜੇ ਬਹੁਤ ਜ਼ਿਆਦਾ ਇਥੇ ਤਦਾਰ ਵਿੱਚ ਆ ਚੁੱਕੇ ਨੇ ਜੋ ਸਾਡੇ ਲਈ ਬਹੁਤ ਖਤਰਾਖੋਸ ਸਕਦੇ ਨੇ ਹੁਣ ਜਿਸ ਤੱਕ ਅੱਜ ਅਖਬਾਰਾਂ ਵਿੱਚ ਪੜਿਆ ਸੀਗਾ ਕਿ ਸਾਡੇ ਕਾਨੂੰਨ ਜਿਹੜੇ ਵਿਸ਼ੇਸ਼ ਅਗਏ ਨੇ ਔਰ ਸਾਡੀ ਆਰਮੀ ਦੇ ਜੋ ਸੋਰੀ ਸੈਨਾਵਾਂ ਦੇ ਜੋ ਚੀਫ ਨੇ ਉਹਨਾਂ ਨੇ ਕਿਹਾ ਕਿ ਕਿਸੇ ਵੇਲੇ ਵੀ ਯੁੱਧ ਦੁਬਾਰਾ ਸ਼ੁਰੂ ਹੋ ਸਕਦਾ ਹੈ ਅਗਰ ਪਾਕਿਸਤਾਨ ਨਾਲ ਯੁੱਧ ਇਸ ਤਰ੍ਹਾਂ ਦੁਬਾਰਾ ਸ਼ੁਰੂ ਹੋ ਜਾਂਦਾ ਹੈ ਤਾਂ ਸਾਨੂੰ ਪਾਕਿਸਤਾਨ ਦੇ ਨਾਲ-ਨਾਲ ਜਿਹੜੇ ਵਿਸ਼ੇਸ਼ ਸਮੁਦਾਏ ਦੇ ਲੋਕ ਨੇ ਜਿਹੜੇ ਨਜਾਇਜ਼ ਤੌਰ ਤੇ ਆ ਕੇ ਨਹੀਂ ਰਹੇ ਨੇ ਔਰ ਪ੍ਰਸ਼ਾਸ ਜਿਹੜੇ ਆ ਰਾਜਨੀਤਿਕ ਲੋਕਾਂ ਨੇ ਜਿਨ੍ਹਾਂ ਨੂੰ ਠਹਿਰਾਇਆ ਹੋਇਆ ਸੀ ਉਹ ਆਪਣੇ ਵੋਟ ਬੈਂਕ ਦਿਖਾਤੇ ਉਹ ਸਾਡੇ ਲਈ ਬਹੁਤ ਜ਼ਿਆਦਾ ਹਾਰਫਲ ਹੋ ਸਕਦੇ ਨੇ ਤਦ ਸੋ ਅਸੀਂ ਮੰਗ ਕੀਤੀ ਹੋਈ ਹੈ ਡੀਸੀ ਸਾਹਿਬ ਕੋ ਇੱਕ ਆਰਟੀਆ ਪਾ ਕੇ ਪੁੱਛਿਆ ਸੀਗਾ ਕਿ ਜਿਹੜੇ ਪਿਛਲੇ 4 ਸਾਲ ਦੇ ਵਿੱਚ ਜਿਹੜੇ ਵੀ ਇੱਥੇ ਕੋਈ ਆਧਾਰ ਕਾਰਡ ਨਵੇਂ ਬਣੇ ਨੇ ਉਹਨਾਂ ਲਈ ਸਾਨੂੰ ਡਿਟੇਲ ਦਿੱਤੀ ਜਾਵੇ ਲੇਕਿਨ 1.5 ਮਹੀਨੇ ਬਾਅਦ ਸਾਨੂੰ ਜਵਾਬ ਆ ਰਿਹਾ ਕਿ ਸਾਡੇ ਕੋਲ ਡਿਟੇਲ ਹੈ ਹੀ ਨਹੀਂ ਐ ਐਕਚੁਅਲੀ ਕਿਹੜੇ ਭੇਜ ਦਿੰਦੇ ਆ ਤਦ ਅਸੀਂ ਫੇਰ ਦੁਬਾਰਾ ਰਿਪੀਟ ਉਹ ਇਹ ਸਾਨੂੰ ਡੀਸੀ ਸਾਹਿਬ ਕੋਲ ਜਵਾਬ ਚਾਹੀਦਾ ਹੈ ਔਰ ਡੀਸੀ ਸਾਹਿਬ ਆਪ ਉਸ ਚੰਡੀਗੜ੍ਹ ਤੋਂ ਸਾਨੂੰ ਡਿਟੇਲ ਮੰਗਵਾ ਕੇ ਦੇਣ ਜਿਹੜੀ ਹਜੇ ਪੈਂਡਿੰਗ ਚੱਲਦੀ ਹੈ ਇਸ ਤੋਂ ਇਲਾਵਾ ਅਸੀਂ ਨਗਰਪਾਲਿਕਾ ਤੋਂ ਕੁਝ ਚਾਰਟੇ ਪਾ ਕੇ ਕੁਝ ਜਾਣਕਾਰੀਆਂ ਲਈਆਂ ਸੀਗਾ ਪਰੰਤੂ ਇਹ ਸਾਰੇ ਐਪੀਸੋਡ ਦੇ ਵਿੱਚ ਇੱਕ ਨੁਕਸਾਨ ਸਾਨੂੰ ਜ਼ਰੂਰ ਹੋ ਰਿਹਾ ਉਹ ਇਹ ਹੋ ਰਿਹਾ ਹੈ ਕਿ ਜਿਹੜੇ ਵਿਸ਼ੇਸ਼ ਸਮੁਦਾਏ ਦੇ ਲੋਕ ਨੇ ਉਹ ਵੱਡੇ ਸਰ ਦੇ ਉੱਪਰ ਆ ਕੇ ਇੱਥੇ ਸੈਟਲ ਹੋ ਕੇ ਉਹ ਕੁਝ ਮਤਲਬ ਕਿ ਅਸਮਾਜਿਕ ਜਿਹੜੀਆਂ ਗਤੀਵਿਧੀਆਂ ਉੱਚ ਵੀ ਇਨਵੋਲਵ ਕਰਦੇ ਤਦ ਸੋ ਅਸੀਂ ਮੰਗ ਕਰਿਆ ਪਠਾਨਕੋਟ ਦੇ ਜਿਹੜੇ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਨੇ ਕਿ ਐਕਟਿਸ ਇਹਨਾਂ ਦੇ ਉੱਪਰ ਵੀ ਥੋੜਾ ਜਿਹਾ ਸ਼ਿਕੰਜਾ ਕਸਿਆ ਜਾਵੇ ਔਰ ਇੱਥੇ ਵੀ ਇਸ ਨੂੰ ਦੇਖਿਆ ਜਾਵੇ ਕਿ ਕਿੰਨੇ ਕੁ ਲੋਕਾਂ ਦੀ ਇੱਥੇ ਜਿਹੜੇ ਜਾਲੀ ਜਿਹੜੇ ਆਧਾਰ ਕਾਰਡ ਬਣਾ ਕੇ ਜਾਲੀ ਨਕਲੀ ਜਿਹੜੇ ਵੋਟ ਬਣਾਏ ਗਏ ਨੇ ਉਹਨਾਂ ਨੂੰ ਟ੍ਰੇਸ ਆਊਟ ਕੀਤਾ ਜਾਵੇ ਸਾਡੇ ਅਸ਼wini ਸ਼ਰਮਾ ਜੀ ਜਿਹੜੇ ਸਾਡੇ ਵਿਧਾਇਕ ਨੇ ਇਥੋਂ ਪਠਾਨਕੋਟ ਤੋਂ ਬੀਜੇਪੀ ਦੇ ਉਹਨਾਂ ਨੇ ਸੰਸਦ ਦੇ ਵਿੱਚ ਆਵਾਜ਼ ਉਠਾਈ ਸੀ ਲੇਕਿਨ ਉਹਦਾ ਸਾਨੂੰ ਸੰਸਦ ਚ ਆਵਾਜ਼ ਉਠਾ ਦੇ ਬਾਵਜੂਦ ਵੀ ਕੁਝ ਪੋਜ਼ਿਟਿਵ ਰਿਜ਼ਲਟਸਾਨੂੰ ਦੇਖਣ ਨੂੰ ਮਿਲੇ ਨਹੀਂ ਹੈ ਕਾਰਨ ਹੈ ਕਿ ਸ਼ਾਇਦ ਹੋ ਸਕਦਾ ਹੈ ਕਿ ਹਮਾਂੋਂ ਸਭ ਲੰਗੇ ਹੈ ਸਾਰੇ ਨਹੀਂ ਆਪਣੇ ਆਪਣੇ ਤਰੀਕੇ ਦੇ ਨਾਲ ਜਲੀ ਵੋਟ ਭਰਾਈ ਹੋਣਗੇ ਬਟ ਐਟ ਲੀਸਟ ਅਸੀਂ ਮੰਗ ਕਰ ਰਹੇ ਹਾਂ ਕਿ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਅੱਜ ਰਾਹੁਲ ਗਾਂਧੀ ਜੀ ਨੇ ਮੁੱਦਾ ਚੱਕਿਆ ਵੈ ਠੀਕ ਹੈ ਇਹ ਬੇਸ਼ੱਕ ਉਹਨੇ ਆਪਣੇ ਰਾਜਨੀਤਿਕ ਰਾਜਨੀਤਿਕ ਤੌਰ ਤੇ ਉੱਠ ਕੇ ਉਹਨੇ ਚੱਕਿਆ ਪਰ ਇਹ ਸਮਾਜਿਕ ਤੌਰ ਦੇ ਉੱਪਰ ਅਸੀਂ ਜਾ ਰਹੇ ਅਸੀਂ ਮੰਗ ਕਰ ਰਹੇ ਹਾਂ ਸਾਡੇ ਭਗਵਤ ਸੇਨਾਵਲੋਂ ਸਨਾਤਨ ਕ੍ਰਾਂਤੀ ਦਲੋਂ ਸ਼ਿਵ ਸਰਾ ਬਰਾਸਾਪਾਠਰੇਵਲੋਂ ਕਿ ਇਹਦੀ ਵਿਸ਼ੇਸ਼ ਜਾਂਚ ਕੀਤੀ ਜਾਵੇ ਅਦਰਵਾਈਜ਼ ਸਾਨੂੰ ਕਾਨੂੰਨੀ ਧਾਇਰੇ ਦੇ ਵਿੱਚ ਲੈ ਕੇ ਆਣਾ ਪਏਗਾ ਨਾ ਫਿਕਰਨਾ ਪਏਗਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਾਂ ਸਾਨੂੰ ਜੋ ਸਾਡੇ ਪ੍ਰਦਰਸ਼ਨ ਕਰਨ ਦੇ ਤਰੀਕੇ ਹੁੰਦੇ ਆ ਸਾਨੂੰ ਉਹਨਾਂ ਨੂੰ ਅਡਾਪਟ ਕਰਨਾ ਪਏਗਾ ਲੇਕਿਨ ਅਸੀਂ ਆਪਣੇ ਸਮਾਜ ਨੂੰ ਬਚਾ ਕੇ ਰੱਖਣਾ ਹੈ ਔਰ ਆਪਣੇ ਜਿਹੜੇ ਆਸ-ਪਾਸ ਦੇ ਲੋਕ ਨੇ ਉਹਨਾਂ ਨੂੰ ਸੁਰੱਖਿਅਤ ਕਰਨਾ ਹੈ ਉਹਦੇ ਵਾਸਤੇ ਇਹਨਾਂ ਦੀ شناخت ਬਣਾ ਬਹੁਤ ਜ਼ਰੂਰੀ ਹੈ ਜੈ ਸ਼ੰਕਰ ਜੀ ਕੀ ਜੈ ਭੋਲੇनाथ ਹਰ ਹਰ ਮਹਾਦੇਵ